ਜਲੰਧਰ ਤੋਂ ਇੱਕ ਮੰਦਭਾਗਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇੱਕ ਨੌਜਵਾਨ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਬਿਜਲੀ ਵਿਭਾਗ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਪੂਰਾ ਮਾਮਲਾ ਸਮਝਾ ਦਿੰਦੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਇੱਕ ਫੈਕਟਰੀ ਹੈ, ਜਿੱਥੇ ਉਹ ਲੜਕਾ ਕੰਮ ਕਰਦਾ ਸੀ ਅਤੇ ਫੈਕਟਰੀ ਤੋਂ ਨਿਕਲਦਾ ਹੋਇਆ ਫੋਨ ਤੇ ਗੱਲਬਾਤ ਕਰਦਾ ਲੰਮਾ ਪਿੰਡ ਚੌਂਕ ਵਾਲੇ ਪਾਸੇ ਨੂੰ ਜਾ ਰਿਹਾ ਸੀ। ਤਸਵੀਰ ਦਿਖਾ ਕੇ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਲੰਮਾ ਪਿੰਡ ਤੋਂ ਹੁਸ਼ਿਆਰਪੁਰ ਰੋਡ ਦੀਆਂ ਤਸਵੀਰਾਂ ਨੇ, ਜਿਸ ਜਗ੍ਹਾ ਦੇ ਉੱਪਰ ਇਹ ਹਾਦਸਾ ਵਾਪਰਿਆ ਤੇ ਇਹ ਨੌਜਵਾਨ ਜਿਹੜਾ ਉਸ ਦੀ ਲਾਸ਼ ਨੂੰ ਮਾਪਿਆਂ ਦੇ ਵੱਲੋਂ ਜਿਹੜਾ ਰੋਡ ਦੇ ਉੱਪਰ ਹੀ ਰੱਖਿਆ ਗਿਆ ਅਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਰੋਸ ਮੁਜ਼ਾਹਰਾ ਕਰਦੇ ਹੋਏ ਪਰਿਵਾਰਕ ਮੈਂਬਰ ਜਿਹੜੇ ਨੇ ਨਜ਼ਰ ਆ ਰਹੇ ਨੇ। ਪਰਿਵਾਰ ਦੇ ਮੈਂਬਰਾਂ ਦੇ ਨਾਲ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਹੈ।
ਹਸਪੀਟਲ ਹੀ ਬੁਲਾਇਆ ਸਾਨੂੰ।
ਤੁਹਾਡਾ ਕੀ ਲੱਗਦਾ ਬੱਚਾ?
ਸਾਡਾ ਪੋਤਾ ਲੱਗਦਾ ਵਾ ਇਹ, ਸਾਡਾ ਭਾਂਜਾ ਮੁੰਡਾ ਸਾਡਾ।
ਇਹ ਮੁੰਡਾ ਭਾਂਜਾ
ਅਸੀਂ ਹਸਪੀਟਲ ਹੀ ਇਹਨਾਂ ਨੇ ਬੁਲਾਏ ਵੀ ਮੁੰਡਾ ਕਰੰਟ ਲੱਗਿਆ। ਸਾਨੂੰ ਨਹੀਂ ਪਤਾ ਸਾਡੇ ਮੁੰਡੇ ਦੀ ਡੈਥ ਹੋ ਗਈ।
ਡੈਥ ਹੋ ਗਈ।
ਸਾਨੂੰ ਹਸਪੀਟਲ ਆ ਕੇ ਪਤਾ ਲੱਗਿਆ।
ਕਰੰਟ ਲੱਗ ਗਿਆ, ਕਰੰਟ ਲੱਗਾ ਹੀ ਕਿਹਾ ਤੇ ਉੱਥੇ ਪਹੁੰਚੇ ਤੇ ਉੱਥੇ ਮੁੰਡੇ ਦੀ ਡੈਥ ਹੋਈ ਸੀ। ਤੇ ਉਹਨਾਂ ਨੂੰ ਕਿਹਾ ਕੋਈ ਨਹੀਂ ਬਈ, ਤੁਸੀਂ ਨਾ 50,000 ਰੁਪਇਆ ਲੈ ਲਓ ਤੇ ਕਿਸੇ ਦੀ ਗੱਲ ਨਾ ਸੁਣੀ, ਨਿਬੇੜ ਲਓ। ਹੈ ਇਹਨਾਂ ਨੇ ਕਿਹਾ ਵੀ 50,000 ਚ ਕਿਤੇ ਮੁੰਡੇ ਆਂਦੇ।
ਇਹ ਕਿਸ ਨੇ ਗੱਲ ਕਹੀ ਤੁਹਾਨੂੰ?
ਫੈਕਟਰੀ ਵਾਲੇ ਨੇ, ਫੈਕਟਰੀ ਦੇ ਮਾਲਿਕ ਨੇ, ਉਹਨੇ ਕਹੀ ਗੱਲ।
ਫੈਕਟਰੀ ਕੇ ਮਾਲਕ
ਪਰ ਤੁਹਾਨੂੰ ਇਹ ਦੱਸਿਆ ਫੈਕਟਰੀ ਵਾਲਿਆਂ ਨੇ ਕਿ ਫੈਕਟਰੀ ਚੋਂ ਨਿਕਲ ਕੇ ਤੁਹਾਡਾ ਬੇਟਾ ਜਿਹੜਾ ਜਾ ਕਿੱਧਰ ਨੂੰ ਰਿਹਾ ਸੀ?
ਏਦਾਂ ਦੱਸਦੇ ਹੁੰਦੇ।
ਏਦਾਂ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ। ਕਹਿੰਦੇ ਬਾਹਰ ਕਰੰਟ ਲੱਗਿਆ ਵਾ, ਅਸੀਂ 50,000 ਦੇਣਾ, ਜੋ ਕਾਰਵਾਈ ਹੁੰਦੀ ਤੁਹਾਡੀ ਕਰ ਲਓ, ਸਾਡੀ ਫੈਕਟਰੀ ਨੂੰ ਕਰੰਟ ਲੱਗਿਆ।
ਕੀ ਨਾਮ ਹੈ ਬੱਚੇ ਦਾ? ਨਾਮ ਕੀ ਹੈ ਜੀ? ਬੱਚੇ ਦਾ ਨਾਮ ਕੀ ਹੈ?
ਬੱਚੇ ਦਾ ਨਾਮ ਹੈ ਉਹ
ਬੇਟੇ ਦਾ ਨਾਮ ਕੀ ਹੈ?
ਲੱਕੀ, ਲੱਕੀ।
ਉਮਰ ਕਿੰਨੀ ਹੈ?
18 ਸਾਲ।
ਤੁਸੀਂ ਵੀ ਕੁਝ ਕਹਿ ਰਹੇ ਹੋ?
ਫੈਕਟਰੀ ਵਾਲੇ ਨੇ ਆਪਣੇ ਕੰਮ ਭੇਜਿਆ ਸੀ ਉਹਨੂੰ ਅਭੀ ਜਦ ਸਮਾਨ ਲੈ ਕੇ ਜਾਂ ਕੁਛ ਲੈ ਕੇ ਆਓ, ਤਾਂ ਉਹ ਇੱਥੇ ਆਇਆ ਤੇ ਕਰੰਟ ਲੱਗ ਗਿਆ। ਠੀਕ ਹੈ ਜੀ। ਹੁਣ ਫੈਕਟਰੀ ਵਾਲੇ ਨਾਲ ਸਾਡਾ ਸਾਥ ਦੇ ਨਾ ਕੁਝ ਕਰ ਰਹੇ ਆ। ਠੀਕ ਹੈ ਜੀ। ਹੁਣ ਦੱਸੋ ਅਸੀਂ ਕਿੱਥੇ ਜਾਈਏ, ਕੀ ਕਰੀਏ? ਪਰੇਸ਼ਾਨ ਅੱਗੇ ਮੰਗ ਕਰਦੇ ਹਾਂ ਅਸੀਂ। ਦੱਸੋ ਕੀ ਕਰਨਾ ਸੀ?
ਕੋਈ
ਗਲੀ 'ਚ ਕੋਈ ਸੁਣਵਾਈ ਨਹੀਂ, ਕੋਈ ਕੁਝ ਨਹੀਂ ਹੈਗਾ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਭਤੀਜਾ, ਮੇਰਾ ਭਤੀਜਾ ਇਹ।
ਭਰਾ ਦਾ ਮੁੰਡਾ।
ਸਾਰੇ ਰਿਸ਼ਤੇਦਾਰ, ਸਾਰੇ ਮਹੱਲੇ ਦੇ, ਸਾਰਾ ਮਹੱਲੇਦਾਰੀ, ਸਾਡੇ ਭਰਾ ਭੈਣ ਸਾਥ ਸਾਥ ਦੇ ਰਹੇ ਆ। ਫਿਰ ਫੈਕਟਰੀ ਵਾਲੇ ਆਂਦੇ ਆ, ਦੇਖ ਕੇ ਚੱਲ ਜਾਂਦੇ, ਉਹ ਲੀਡਰ ਦੇ ਪਿੱਛੇ ਮਗਰ ਲੱਗੇ ਹੋਏ ਆ। ਉਹ ਪੁਲਿਸ ਵਾਲੇ ਕੋਈ ਉਧਰ ਜਾਂਦੇ ਆ, ਕੋਈ ਉਧਰ ਚੱਲ ਪੁਲਿਸ ਵਾਲੇ ਗੱਲ
5 ਘੰਟੇ ਹੋ ਗਏ, 6, ਹੁਣ ਤੱਕ ਪੁਲਿਸ ਨਹੀਂ ਆਈ ਹੈਗੀ।
ਡਾਕਟਰਾਂ ਨੇ ਵੀ ਸਾਨੂੰ ਬੁਲਾ ਕੇ ਡਾਕਟਰਾਂ ਨੇ ਜ਼ਬਰਦਸਤੀ ਇਹਨਾਂ ਕੋਲ ਸਾਈਨ ਕਰਾਇਆ, ਏਦਾਂ ਖਿੱਚਦੇ ਸੀ ਫੜ ਫੜ, ਧੱਕਾ ਕੀਤਾ ਉਹਨਾਂ ਨੇ, ਸਾਈਨ ਕਰਾ ਕੇ ਇਹਨਾਂ ਨੇ ਬੋਡੀ ਦਿੱਤੀ ਹੈਗੀ ਹੈ।
ਬੋਡੀ ਤੇ ਹੀ ਸਾਈਨ ਹੋਏ, ਉਧਰ ਬੋਲਦੇ ਪਏ।
ਹਾਂਜੀ।
ਜੀ।
ਉਹ ਕਹਿੰਦੇ ਵੀ ਤੁਸੀਂ ਸਾਈਨ ਕਰ ਦਿਓ, ਡੈੱਡ ਬੋਡੀ ਮਿਲ ਜਾਣੀ। ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਹੈਗਾ ਸਾਡੇ ਪਰਿਵਾਰ ਵਾਲਿਆਂ ਨੂੰ ਵੀ ਤੁਹਾਡੀ ਡੈੱਡ ਬੋਡੀ ਮਿਲ ਜਾਏਗੀ, ਸਾਈਨ ਕਰ ਦਿਓ। ਅਤੇ ਇਹਨਾਂ ਨੇ ਉਹਦੇ ਤੇ ਕੀ ਲਿਖਿਆ, ਇਹਨਾਂ ਨੂੰ ਵਿਚਾਰਿਆਂ ਨੂੰ ਕੁਝ ਨਹੀਂ ਪਤਾ। ਹੁਣ ਕਹਿੰਦੇ ਹੈਗੇ ਵੀ ਸਾਡਾ ਰਾਜੀਨਾਮਾ ਹੋ ਗਿਆ ਹੈਗਾ। ਰਾਜੀਨਾਮਾ ਕਾਹਦਾ ਹੋ ਗਿਆ? ਸਾਡਾ ਤਾਂ ਮੁੰਡਾ ਗਿਆ ਹੈਗਾ, ਸਾਡਾ ਘਰ ਉੱਜੜ ਗਿਆ। ਅਤੇ ਉੱਪਰੋਂ ਕਹਿੰਦੇ ਹੈਗੇ ਵੀ ਜਾਓ, ਜੋ ਕਰਨਾ ਤੁਸੀਂ ਕਰ ਲਓ। ਸਾਡੇ ਪੁਲਿਸ ਅੱਗੇ ਇਹੀ ਮੰਗ ਹੈਗੀ ਹੈ ਵੀ ਸਾਨੂੰ ਇਨਸਾਫ ਮਿਲੇ ਅਤੇ ਫੈਕਟਰੀ ਵਾਲੇ ਨੂੰ ਅੰਦਰ ਕੀਤਾ ਜਾਵੇ, ਉਹਦੇ ਤੇ ਕਾਰਵਾਈ ਹੋਵੇ ਬਸ।
ਇਹ ਉਮਰ ਕਿੰਨੀ ਹੈ ਇਹਨਾਂ ਦੀ?
ਇਹਦੀ 17 18 ਸਾਲ ਉਮਰ ਹੈ।
18 ਸਾਲ।
ਹਾਂਜੀ।
ਤੇ ਇੱਥੇ ਫੈਕਟਰੀ, ਕਿਹੜੀ ਫੈਕਟਰੀ ਦੇ ਵਿੱਚ ਕੰਮ ਕਰਨ ਆਉਂਦੇ?
ਇਹ ਸੁਣੋ ਤੇਲ ਦੀ ਆ ਗਈ।
ਅੱਛਾ ਜੀ।
ਤੇ ਇਹ ਪਤਾ ਲੱਗਾ ਕਿ ਫੈਕਟਰੀ ਵਾਲਿਆਂ ਨੇ ਕਦੋਂ ਕੰਮ ਲਈ ਭੇਜਿਆ ਸੀਗਾ?
ਨਹੀਂ, ਸਾਨੂੰ ਨਹੀਂ ਪਤਾ ਹੈਗਾ। ਸਾਨੂੰ ਉਦੋਂ ਪਤਾ ਲੱਗਾ ਜਦੋਂ ਹਸਪੀਟਲਾਂ ਦਾਖਲ ਕਰਾ ਤੇ ਡੈੱਡ ਹੋ ਗਿਆ ਹੈ।
ਜਦੋਂ ਇਹਨਾਂ ਨੇ ਸਾਈਨ ਕਰਵਾ ਲਏ ਸੀ, ਜਦੋਂ ਅਸੀਂ ਪਹੁੰਚੇ ਕਹਿੰਦੇ ਸਾਈਨ ਕਰਵਾ ਲਏ ਸੀ।
ਜਦੋਂ ਅਸੀਂ ਗਏ ਨਾ,
ਇਹਨਾਂ ਨੂੰ ਕੀ ਪਤਾ, ਅਨਪੜ੍ਹ ਦੋਨੋਂ ਜੀ, ਵੀ ਕੀ ਲਿਖਿਆ ਕਾਗਜ਼ ਤੇ।
ਇਹ ਇਕੱਲੇ ਹੀ ਸੀ
ਮੁੰਡੇ ਦੀ ਮਾਤਾ,
ਆ ਬੇਟੀ ਮਾਤਾ।
ਤਾਂ।
ਤੁਹਾਨੂੰ ਕਦੋਂ ਪਤਾ ਲੱਗਦਾ ਹੈ ਬੇਟੇ ਦਾ?
ਸਾਨੂੰ ਤਾਂ ਬਹੁਤ ਲੇਟ ਦੱਸਿਆ ਇਹਨਾਂ ਨੇ। ਕਹਿੰਦੇ ਪਹਿਲੇ ਇੱਥੇ ਹੀ ਪਾਏ ਰਹੇ ਲੰਬਾ ਇਹਨਾਂ ਨੂੰ, ਹੱਥ ਪੈਰ ਮਲੇ ਗਏ ਨੇ, ਹਸਪਤਾਲ ਨਹੀਂ ਲੈ ਕੇ ਗਏ, ਬਹੁਤ ਲੇਟ ਲੈ ਕੇ ਗਏ ਹਸਪਤਾਲ। ਮੈਨੂੰ ਬਹੁਤ ਲੇਟ ਦੱਸਿਆ ਇਹਨਾਂ ਨੇ, ਕਹਿੰਦੇ ਠੀਕ ਆ, ਸੱਚ ਨਹੀਂ ਦੱਸਿਆ ਮੈਨੂੰ, ਨਾ ਅੰਦਰ ਵੜਨ ਦਿੱਤਾ ਇਹਨਾਂ ਨੇ।
ਤੁਸੀਂ ਜਦੋਂ ਮੌਕੇ ਤੇ ਪਹੁੰਚੇ ਸੀ, ਕੋਈ ਤਾਰ ਦਿਖੀ ਤੁਹਾਨੂੰ ਜਿਹਦੇ ਨਾਲ ਕਰੰਟ ਲੱਗਿਆ ਸੀਗਾ?
ਹਾਂਜੀ, ਇੱਥੇ ਪਈ ਸੀ ਤਾਰ, ਇੱਥੇ ਪਈ ਸੀ ਤਾਰ।
ਸਾਹਮਣੇ ਫੈਕਟਰੀ ਆ।
ਤਾਂ ਹਸਪੀਟਲ ਹੀ ਗਏ ਆ।
ਮੈਂ ਇੱਥੇ ਆਈ ਸੀ, ਇੱਥੇ ਉਹ ਤਾਰ ਪਈ ਸੀਗੀ।
ਤੇ ਹਸਪੀਟਲ, ਕਿਹੜੇ ਹਸਪੀਟਲ ਬੁਲਾਇਆ ਤੁਹਾਨੂੰ?
ਤਾਰ ਪਈ ਸ੍ਰੀ ਮਾਨ ਹਸਪਤਾਲ 'ਚ, ਉੱਥੇ ਲੈ ਕੇ ਗਏ ਮੈਨੂੰ।
ਤੇ ਕੌਣ ਲੈ ਕੇ ਕੌਣ ਗਿਆ ਸੀ ਬੇਟੇ ਨੂੰ ਹਸਪੀਟਲ?
ਇਹੀ ਦੁਕਾਨ ਵਾਲੇ ਦੇ ਕੇ ਲੈ ਕੇ ਗਏ ਸੀ ਮੈਨੂੰ।
ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਕਰੋ, ਸਾਨੂੰ ਇਨਸਾਫ ਮਿਲੇ ਸਾਡੇ ਮੁੰਡੇ ਨੂੰ। ਦੇਖੋ, ਸਾਡੇ ਇੱਕੋ ਇੱਕ ਮੁੰਡਾ ਸੀਗਾ, ਸਾਡਾ ਕੋਈ ਸਹਾਰਾ ਵੀ ਹੈ ਨਹੀਂਗਾ। ਹੁਣ ਮੇਰਾ ਘਰ ਵਾਲੇ ਬਿਮਾਰ ਰਹਿੰਦਾ ਹੈਗਾ ਤੇ ਮੈਨੂੰ ਇਨਸਾਫ ਮਿਲੇ।
ਕਿੰਨਾ ਕੁ ਚਿਰ ਹੋ ਗਿਆ ਸੀ ਤੁਹਾਡਾ ਬੇਟਾ ਲੱਕੀ ਇੱਥੇ ਕੰਮ ਕਰਦਾ ਸੀ?
ਇਹਨੂੰ ਤਾਂ 6-7 ਸਾਲ ਬਚਪਨ ਤੋਂ ਹੀ ਲੱਗਿਆ ਸੀ ਇੱਥੇ, ਛੋਟਾ ਜਿਹਾ ਲੱਗਾ ਸੀਗਾ ਇੱਥੇ।
ਬਚਪਨ ਤੋਂ ਛੋਟਾ ਜਿਹਾ ਲੱਗਿਆ ਸੀ।
ਇੱਕ ਛੁੱਟੀ ਵੀ ਨਹੀਂ ਕਰਦਾ। ਬਿਮਾਰ ਨੂੰ ਵੀ ਲੈ ਆਂਦੇ ਸੀਗੇ ਕੰਮ ਵਾਸਤੇ, ਸਾਡਾ ਕੰਮ ਨਹੀਂ ਚੱਲਦਾ ਲੱਕੀ ਬਗੈਰ। ਬਿਮਾਰ ਨੂੰ ਵੀ ਲਿਆਂਦੇ ਸੀਗੇ, ਤੇ ਹੁਣ ਕਿਹਦੇ ਕੋਲ ਕੰਮ ਕਰਾਉਂਗੇ, ਇਹ ਦੱਸੋ।
ਉੱਪਰੋਂ ਸਾਨੂੰ ਕਹਿੰਦੇ 50,000 ਦੇਣਾ, ਜਿਹੜੀ ਕਾਰਵਾਈ ਕਰਨੀ ਕਰ ਲਓ। ਸਾਡੀ ਫੈਕਟਰੀ ਨਹੀਂ ਕਰੰਟ ਲੱਗਿਆ, ਬਾਹਰ ਲੱਗਿਆ ਰੋਡ ਤੇ।
ਇਹ ਫੈਕਟਰੀ ਮਾਲਕ ਦਾ ਕਹਿਣਾ।
ਫੈਕਟਰੀ ਮਾਲਕ ਨੇ ਕੀਤਾ ਇਹ ਵੀ ਅਸੀਂ ਨਹੀਂ, ਵੱਧ ਤੋਂ ਵੱਧ ਅਸੀਂ 80,000 ਦੇ ਸਕਦੇ ਹਾਂ, ਉਹ ਤੋਂ ਜ਼ਿਆਦਾ ਨਹੀਂ ਅਸੀਂ ਦੇ ਸਕਦੇ, ਬਾਕੀ ਜੋ ਕਰਨਾ ਤੁਸੀਂ ਕਰ ਲਓ। ਤਾਂ ਅਸੀਂ ਇਹ ਕਾਰਵਾਈ ਹੁਣ ਕੀਤੀ ਆ ਵੀ ਕੋਈ ਗਰੀਬ ਦਾ ਹੱਲ ਹੋਵੇ, ਸਾਡੇ ਵੀ ਬੱਚੇ ਦਾ ਹੱਲ ਹੋਵੇ, ਕੱਲ ਨੂੰ ਅਸੀਂ ਵੀ ਹੈਗੇ।
ਸਰਪੰਚ ਸੀ ਇੱਥੇ ਦਾ, ਇਹਦੇ ਲਾਗੇ ਛਾਗੇ ਦਾ ਪਤਾ ਸਰਕੌਂਸਲ ਸੀ, ਉਹ ਆਇਆ ਸੀ, ਉਹ ਵੀ ਕਹਿੰਦਾ ਜੋ ਕਰਨਾ ਕਰ ਲਓ ਤੁਸੀਂ, ਅਸੀਂ ਕੁਝ ਨਹੀਂ ਦੇ ਸਕਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਫੈਕਟਰੀ ਦੇ ਕੰਮ ਵੱਲੋਂ ਗਿਆ, ਬਾਹਰ ਆਇਆ ਮੁੰਡਾ, ਉਹਨੇ ਕੰਮ ਭੇਜਿਆ ਤਾਂ ਉਹਦੇ ਕਰੰਟ ਲੱਗਿਆ।
ਤਾਂ ਬਿਲਕੁਲ ਇਹ ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਈਏ ਕਿ ਇਹ ਤਸਵੀਰਾਂ ਲੰਮਾ ਪਿੰਡ ਚੌਂਕ ਤੋਂ ਹੁਸ਼ਿਆਰਪੁਰ ਰੋਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪਰਿਵਾਰਕ ਜੀ ਆਪਣੇ ਬੱਚੇ ਦੀ ਡੈੱਡ ਬਾਡੀ ਰੱਖ ਕੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਫੈਕਟਰੀ ਮਾਲਕ ਜਿਹੜਾ ਹੈ ਉਹ ਪੈਸੇ ਦੇ ਕੇ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਇਹ ਕਹਿ ਰਿਹਾ ਕਿ ਰਾਜ਼ੀਨਾਮਾ ਕਰ ਲਵੋ, ਪਰ ਪਰਿਵਾਰਕ ਜੀਆਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮਾਤਾ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਇੱਕ ਹੀ ਪੁੱਤਰ ਹੈ, ਹੋਰ ਔਲਾਦ ਵੀ ਨਹੀਂ ਹੈ। ਤਾਂ ਲਗਾਤਾਰ ਮਾਪਿਓ ਜਿਹੜੇ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।